ਬਿਜਲੀ ਦੀ ਵਧਦੀ ਮੰਗ ਕਾਰਨ ਚੋਰੀ ਦੇ ਮਾਮਲੇ ਵੀ ਵੱਧ ਰਹੇ ਨੇ, ਜਿਸ ਕਾਰਨ ਪਾਵਰਕੌਮ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ। ਇਸ ਕ੍ਰਮ ਵਿੱਚ ਬਿਜਲੀ ਚੋਰੀ ਦੇ ਕੁੱਲ 68 ਮਾਮਲੇ ਫੜੇ ਗਏ ਨੇ ਅਤੇ ਨਿਯਮਾਂ ਦੀ ਉਲੰਘਣਾ ਕਰਕੇ ਵੱਧ ਲੋਡ ਵਰਤਣ ਵਾਲਿਆਂ ਤੇ 12.22 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਪਾਵਰਕੌਮ ਸਰਕਲ ਮੁਖੀ ਅਤੇ ਡਿਪਟੀ ਚੀਫ ਇੰਜੀਨੀਅਰ ਗੁਲਸ਼ਨ ਚੁਟਾਨੀ ਨੇ ਸ਼ੁੱਕਰਵਾਰ ਨੂੰ ਇਹ ਮੀਟਿੰਗ ਕੀਤੀ ਅਤੇ ਟੀਮਾਂ ਬਣਾਈਆਂ। ਅਧਿਕਾਰੀਆਂ ਨੇ ਦੱਸਿਆ ਕਿ ਸਰਕਲ ਦੇ ਪੰਜਾਂ ਡਿਵੀਜ਼ਨਾਂ ਵਿੱਚ ਐਸਡੀਓ, ਜੇਈ ਆਦਿ ਨੂੰ ਕਾਰਜਕਾਰੀ ਦੀ ਪ੍ਰਧਾਨਗੀ ਹੇਠ ਫੀਲਡ ਵਿੱਚ ਤਾਇਨਾਤ ਕੀਤਾ ਗਿਆ ਸੀ ਅਤੇ ਸਰਕਲ ਦੀਆਂ ਲਗਭਗ 20 ਟੀਮਾਂ ਵੱਲੋਂ ਇੱਕੋ ਸਮੇਂ ਤੇ ਸਾਰੇ ਖੇਤਰਾਂ ਦੀ ਚੈਕਿੰਗ ਮੁਹਿੰਮ ਚਲਾਈ। ਜਲੰਧਰ ਸਰਕਲ ਵਿੱਚ ਬਿਜਲੀ ਚੋਰੀ ਰੋਕਣਾ ਜ਼ਰੂਰੀ ਹੈ, ਇਸ ਅਧੀਨ ਚਲਾਈ ਗਈ ਮੁਹਿੰਮ ਤਹਿਤ ਪੰਜਾਂ ਡਿਵੀਜ਼ਨਾਂ ਵੱਲੋਂ 962 ਬਿਜਲੀ ਕੁਨੈਕਸ਼ਨਾਂ ਦੀ ਜਾਂਚ ਕੀਤੀ ਗਈ, ਜਿਸ ਵਿੱਚ ਘਰੇਲੂ, ਉਦਯੋਗਿਕ, ਵਪਾਰਕ ਕਨੈਕਸ਼ਨ ਸ਼ਾਮਿਲ ਨੇ। ਇਸ ਤਹਿਤ ਬਿਜਲੀ ਦੀ ਦੁਰਵਰਤੋਂ ਵਿੱਚ ਸ਼ਾਮਿਲ 68 ਖਪਤਕਾਰਾਂ ਨੂੰ 12.22 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਇਹਨਾਂ ਵਿੱਚ ਸਿੱਧੀ ਚੋਰੀ ਦੇ 10 ਮਾਮਲੇ ਸ਼ਾਮਿਲ ਨੇ। ਖਪਤਕਾਰ ਮਨਜ਼ੂਰਸ਼ੁਦਾ ਲੋਡ ਤੋਂ ਵੱਧ ਲੋਡ ਵਰਤ ਕੇ ਸਿਸਟਮ ਨੂੰ ਨੁਕਸਾਨ ਪਹੁੰਚਾ ਰਹੇ ਨੇ, ਜਿਸ ਕਾਰਨ ਨੁਕਸ ਪੈ ਸਕਦੇ ਨੇ ਅਤੇ ਟਰਾਂਸਫਾਰਮ ਆਦਿ ਖਰਾਬ ਹੋ ਜਾਂਦੇ ਨੇ। ਚੈਕਿੰਗ ਦੌਰਾਨ ਸੰਬੰਧੀ ਵੀ ਜਾਂਚ ਕੀਤੀ ਗਈ ਹੈ। ਅਧਿਕਾਰੀਆਂ ਨੇ ਕਿਹਾ ਕਿ ਘਰੇਲੂ ਬਿਜਲੀ ਦੀ ਵਪਾਰਕ ਵਰਤੋਂ ਨਿਯਮਾਂ ਦੇ ਵਿਰੁੱਧ ਹੈ। ਅਧਿਕਾਰੀਆਂ ਅਨੁਸਾਰ ਘਰਾਂ ਵਿੱਚ ਬਣੀਆਂ ਦੁਕਾਨਾਂ ਲਈ ਵੱਖਰੇ ਮੀਟਰ ਲਗਾਉਣੇ ਜ਼ਰੂਰੀ ਨੇ, ਪਰ ਲੋਕ ਆਪਣੇ ਘਰਾਂ ਦੀ ਬਿਜਲੀ ਨਾਲ ਹੀ ਦੁਕਾਨਾਂ ਚਲਾਉਂਦੇ ਨੇ, ਜੋ ਕਿ ਗਲਤ ਹੈ। ਚੈਕਿੰਗ ਦੌਰਾਨ ਹਰੇਕ ਡਿਵੀਜ਼ਨ ਦੀਆਂ ਲਗਭਗ ਚਾਰ ਟੀਮਾਂ ਸਮੇਤ ਕੁੱਲ 20 ਟੀਮਾਂ ਨੇ ਇੱਕੋ ਸਮੇਂ ਚੈਕਿੰਗ ਕੀਤੀ ਹੈ। ਇਸ ਦੇ ਨਾਲ ਹੀ ਵੱਖ-ਵੱਖ ਖੇਤਰਾਂ ਵਿੱਚ ਹੌਟਸਪੌਟ ਪੁਆਇੰਟਾਂ ਦੀ ਤਲਾਸ਼ੀ ਲਈ ਗਈ, ਜਿੱਥੇ ਆਉਣ ਵਾਲੇ ਦਿਨਾਂ ਵਿੱਚ ਚੈਕਿੰਗ ਕੀਤੀ ਜਾਵੇਗੀ। ਸਰਕਲ ਮੁਖੀ ਅਤੇ ਡਿਪਟੀ ਚੀਫ ਇੰਜੀਨੀਅਰ ਚੀਫ ਗੁਲਸ਼ਨ ਕੁਮਾਰ ਚੁਟਾਨੀ ਨੇ ਕਿਹਾ ਹੈ ਕਿ ਸਾਰੇ ਕਾਰਜਕਾਰੀਆਂ ਨੂੰ ਗਰਮੀਆਂ ਦੇ ਮੌਸਮ ਦੌਰਾਨ ਬਿਜਲੀ ਚੋਰੀ ਵੱਲ ਵਿਸ਼ੇਸ਼ ਧਿਆਨ ਦੇਣ ਦੇ ਨਿਰਦੇਸ਼ ਦਿੱਤੇ ਗਏ ਨੇ।